ਸੋ ਸਾਰਿਆਂ ਨੂੰ ਜੈ ਮਾਤਾ ਦੀ ਤੁਹਾਡਾ ਆਪਣਾ ਜਾਗਰਣ ਨਿਊ ਏਕਤਾ ਕਲੱਬ ਬਟਾਲਾ ਵੱਲੋਂ 25ਵਾਂ ਜਾਗਰਣ ਜਿਹੜਾ ਕਰਾਇਆ ਜਾ ਰਿਹਾ ਬਟਾਲਾ ਦੇ ਵਿੱਚ ਤੁਹਾਨੂੰ ਉਡੀਕ ਹੁੰਦੀ ਏ ਕਿ ਜਾਗਰਣ ਦੇ ਵਿੱਚ ਜਾਣਾ ਏ ਤੇ ਮਹਾਮਾਈ ਦਾ ਗੁਣਗਾਨ ਸੁਣਨਾ ਏ ਸੋ ਅਸ ਵਾਰ ਵੀ ਲੋਕਾਂ ਦੀ ਡਿਮਾਂਡ ਦੇ ਉੱਤੇ ਉਨਮ ਦੀਦੀ ਤੇ ਨਾਲ ਦੀ ਨਾਲ ਮਾਸਟਰ ਸੁਲੀਮ ਬਟਾਲਾ ਦੇ ਵਿੱਚ ਤੁਹਾਡੀ ਡਿਮਾਂਡ ਤੇ ਆ ਰਹੇ ਨੇ ਇੱਕ ਗੱਲ ਹੋਰ ਦੱਸ ਦਈਏ ਕਿ ਤੁਹਾਡੀ ਕਿਰਪਾ ਦੇ ਨਾਲ ਇੱਕ ਬੜਾ ਵਧੀਆ ਉਪਰਾਲਾ ਕੀਤਾ ਕਰਨੇ ਬੱਚੇ ਬੱਚੇ ਜਿਹੜੇ ਨੇ ਉਹ ਪਰਮਾਤਮਾ ਦਾ ਰੂਪ ਹੁੰਦਾ ਤੇ ਕੰਜਕ ਪੂਜਨ ਵੀ ਜਿਹੜਾ ਕੀਤਾ ਜਾਂਦਾ ਏ ਕੰਜਕਾਂ ਦਾ ਜਿਹੜਾ ਆਪਾਂ ਨਵਰਾਤੇ ਰੱਖਦੇ ਆ ਤੇ ਕੰਜਕਾਂ ਦਾ ਪੂਜਨ ਵੀ ਕੀਤਾ ਜਾਂਦਾ ਤੇ ਨਾਲ ਦੀ ਨਾਲ ਬੱਚਿਆਂ ਵਾਸਤੇ ਉਪਰਾਲਾ ਕੀਤਾ ਗਿਆ ਝੂਲੇ ਵੀ ਲਾਏ ਗਏ ਨੇ ਤੇ ਊੜ ਦੀ ਸਵਾਰੀ ਵੀ ਜਰੀਏ ਕਰਾਈ ਜਾ ਰਹੀ ਏ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸਮੁੱਚੀ ਟੀਮ ਨਿਊ ਏਕਤਾ ਕਲੱਬ ਦੀ ਸਮੁੱਚੀ ਟੀਮ ਵੜੀਏ 1 2 3 4 5 ਇੱਕ ਤੋਂ ਸ਼ੁਰੂਆਤ ਕੀਤੀ ਤੇ ਅੱਜ ਹਜ਼ਾਰਾਂ ਹੀ ਜਰੇ ਮਾਤਾ ਰਾਣੀ ਦੇ ਭਗਤ ਨੇ ਉਹ ਬਣੇ ਹੋਏ ਨੇ ਤੇ ਤੁਹਾਡੀ ਕਿਰਪਾ ਦੇ ਨਾਲ ਜਿਹੜਾ ਜਾਗਰਣ ਹਰ ਸਾਲ ਮਨਾਇਆ ਜਾਂਦਾ ਹੈ 27ਵਾਂ ਜਾਗਰਣ ਆਪਾਂ ਸਮੁੱਚੀ ਟੀਮ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ ਕਿ ਕਿੰਨੀ ਕਿਰਪਾਏ ਮਹਾ ਮਾਈ ਦੀ ਕਹਿੰਦੇ ਨੇ ਕਿ ਮਾਤਾ ਰਾਣੀ ਜਦੋਂ ਬਿਆਲ ਹੁੰਦੀ ਏ ਤਾਂ ਬੜੀ ਕਿਰਪਾ ਹੋ ਜਾਂਦੀ ਏ ਐਨਾ ਸਾਰੇ ਭਗਤਾਂ ਦੇ ਕਿਰਪਾ ਕੀਤੀ ਰਹੀ ਏ ਮਾ ਵੈਸ਼ਨੂ ਨੇ ਕਿਰਪਾ ਕੀਤੀ ਹੈ ਹਰ ਸਾਲ ਬੜੇ ਵਿਧੀ ਵਿਵਧਾਨ ਦੇ ਨਾਲ ਜਿਹੜਾ ਜਾਗਰਣ ਕਰਵਾਉਂਦੇ ਨੇ ਤੇ ਲੋਕ ਵੀ ਜਰੇ ਨੇ ਉਡੀਕ ਕਰਦੇ ਰਹਿੰਦੇ ਨੇ ਕਿ ਨਿਊ ਇਕਤਾ ਕਲੱਬ ਵਾਲਿਆਂ ਦਾ ਜਾਗਰਣ ਹੋਣਾ ਤੇ ਆਪਾਂ ਉੱਥੇ ਜਾ ਕੇ ਹਾਜ਼ਰੀ ਲਗਾਨੀ ਹੈ ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਵੀ ਇੱਥੇ ਮੌਜੂਦ ਨੇ ਕੁੰਦਰਾ ਸਾਹਿਬ ਗੱਲਬਾਤ ਕਰਦੇ ਆ ਸੋ ਸਮੁੱਚੀ ਟੀਮ ਨੂੰ ਸਾਡੇ ਵੱਲੋਂ ਜੈ ਮਾਤਾ ਦੀ ਜੀ ਵਾਹਿਗੁਰੂ ਜੈ ਮਾਤਾ ਦੀ ਜੀ ਨਿਊ ਇਕਤਾ ਕਲੱਬ ਦੇ 27ਵੇਂ વાર્ਸ਼ਿਕ ਜਾਗਰਣ ਦੀਆਂ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਇਹ ਤਰੀਕ ਦਿਨ ਸ਼ਨੀਵਾਰ ਨੂੰ ਇਹ ਮਹਾ ਮਾਈ ਦਾ ਜਾਗਰਣ ਰਾਮੀਲਾ ਗਰਾਊਂਡ ਦੇ ਲਾਗੇ ਮੀਆਂ ਮੱਲੇ ਚੌਂਚ ਕਰਾਇਆ ਜਾ ਰਿਹਾ ਮੇਅਰ ਸਾਹਿਬ ਦੀ ਪਹਿਲੀ ਚ ਵੀ ਇੱਕ ਮੇਅਰ ਸਾਹਿਬ ਦੇ ਬੜੇ ਧੰਨਵਾਦੀ ਆ ਕਿ ਹਰ ਸਾਲ ਸਾਨੂੰ ਆਪਣੀ ਪਹਿਲੀ ਦਿੰਦੇ ਨੇ ਸੈਕੰਡਲੀ ਇਹ ਜਾਗਰਣ ਠੀਕ 8:30 ਵਜੇ ਸ਼ੁਰੂ ਹੋ ਜਾਏਗਾ ਸਾਡਾ ਜਾਗਰਣ ਇਸ ਵਾਰ ਇੱਕ ਮਹੀਨਾ ਲੇਟ ਆ ਥੋੜਾ ਠੰਡ ਦੇ ਕਰਕੇ ਬਹੁਤ ਠੰਡ ਨਹੀਂ ਹੈ ਅ ਅਈਰਾ 11:30 ਤੱਕ ਇੱਥੇ ਪਿਛਲੇ ਇੱਕ ਹਫਤੇ ਤੋਂ ਕੰਮ ਕਰ ਰਹੇ ਆ। ਇਹ 11:30 8:30 ਤੋਂ ਲੈ ਕੇ 11:30 ਤੱਕ ਕੁੱਲੰਦੀ ਦਾ ਟਾਈਮ ਹੋਏਗਾ। ਤੇ 11:30 ਵਜੇ ਤੁਹਾਡੇ ਬਾਰ-ਬਾਰ ਡਿਮਾਂਡ ਤੇ ਮਾਸਟਰ ਸਲੀਮ ਜੀ ਆ ਰਹੇ ਨੇ। 11:30 ਵਜੇ ਮਾਸਟਰ ਸਲੀਮ ਜੀ ਮਹਾਮਈ ਦਾ ਗੁੰਗਾਨ ਕਰਨਗੇ। ਤੇ ਇਸ ਜਾਗਰਨ ਦੇ ਵਿੱਚ ਸਾਰੀ ਰਾਤ ਅਟੁੱਟ ਲੰਗਰ ਚੱਲੇਗਾ। ਤੇ ਇਸ ਜਾਗਰਨ ਦੇ ਵਿੱਚ ਮਹਾਮਈ ਦਾ ਭਵਨ ਜੀ ਤੁਹਾਨੂੰ ਦੇਖਣਯੋਗ ਹੋਵੇਗਾ ਪਲੱਸ ਲਾਈਟ ਜਿਹੜੀ ਹਰ ਸਾਲ ਇੱਕ ਆਕਰਸ਼ਕ ਦਾ ਕੇਂਦਰ ਬੰਦੀ ਹੈ ਨਿਊ ਇਕਤਾ ਕਲੱਬ ਦੇ ਜਾਗਰਣ ਦੀ ਲਾਈਟ ਉਹ ਤੁਹਾਨੂੰ ਇਸ ਵਾਰ ਵਿਸ਼ੇਸ਼ ਸਾਲ ਤੋਂ ਵੀ ਵਧੀਆ ਲਾਈਟ ਦੇਖਣ ਨੂੰ ਮਿਲੇਗੀ ਮੈਂ ਆਪਣੇ ਪੱਤਰਕਾਰ ਭਰਾਵਾਂ ਨੂੰ ਕਹਾਂਗਾ ਕੁਝ ਲਾਈਟ ਸਾਡੀ ਚੱਲ ਚੁੱਕੀ ਆ ਤੇ ਕੁਝ ਲਾਈਟ ਸਾਡੀ ਕੱਲ ਚੱਲੇਗੀ ਤੇ ਉਹ ਲਾਈਟ ਵੇਖ ਕੇ ਵੀ ਸ਼ਹਿਰ ਵਾਸੀ ਇਹ ਸ਼ਹਿਰ ਵਾਸੀ ਇਹਨਾਂ ਸਹਿਯੋਗ ਕਰਦੇ ਨੇ ਇੰਨੀ ਹੱਲਾਸ਼ੀਰੀ ਦਿੰਦੇ ਨੇ ਤੇ ਤਾਦੀ ਆਪਾਂ ਜਾਗਰਣ ਕਰਾ ਪਾਣੇ ਆ ਜੀ ਸੋ ਕੁੰਦਰਾ ਸਾਹਿਬ 27ਵਾਂ ਜਾਗਰਣ ਆ ਬੜਾ ਪਿਆਰ ਦਿੱਤਾ 27 ਸਾਲ ਜਿਹਰੇ ਹੋ ਗਏ ਨੇ ਜਾਗਰਣ ਨੂੰ ਕਰਵਾਉਂਦਿਆ ਕਹਿੰਦੇ ਪਹਿਲੇ ਸਾਲ ਬੜੀਆਂ ਕਠਾਈਆਂ ਆਉਂਦੀਆਂ ਦੂਜੇ ਸਾਲ ਵੀ ਪਤਾ ਲੱਗ ਜਾਂਦਾ ਮਹਾਮਾਏ ਦੀ ਕਿਰਪਾ ਇਹ ਕਹਿੰਦੇ ਕਠਨਾਈਆਂ ਜਦੋਂ ਆਪਾਂ ਚੜ੍ਹਾਈ ਚੜਦੇ ਆ ਨਾ ਮਾਤਾ ਰਾਣੀ ਦੇ ਦਰਬਾਰ ਤੇ ਜਾਂਦੇ ਆ ਤੇ ਜੈ ਮਾਤਾ ਦੀ ਕਰੀ ਜਾਂਦੇ ਤੇ ਗੱਗੇ ਜਾਈ ਜਾਂਦੇ ਆ ਐਦਾਂ ਹੀ ਕਿਤੇ ਨਾ ਕਿਤੇ ਤੁਹਾਡੀ ਵੀ ਜਿਹੜੀ ਸ਼ੁਭਾਦ ਹੋਈ ਸੀ ਪਹਿਲੇ ਜਾਗਰਨ ਚ ਕਿ ਅੱਜ ਮਾਤਾ ਰਾਣੀ ਦੀ ਕਿਤੇ ਨਾ ਕਿਤੇ ਕਿਰਪਾ ਹੋਈ ਤੇ ਬਟਾਲਾ ਵਾਸੀਆਂ ਦੀ ਵੱਡਿਆਂ ਨੇ ਅਸ਼ੀਰਵਾਦ ਦਿੱਤਾ ਤੇ ਜਿਹੜੇ ਭੈਣ ਭਰਾ ਨੇ ਉਹਨਾਂ ਨੇ ਵੀ ਸਹਿਯੋਗ ਦਿੱਤਾ ਇੱਥੋਂ ਤੱਕ ਪਹੁੰਚ ਕਿ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ 27 ਸਾਲ ਦਾ ਸਫਰ ਜੀ ਇਹ ਜੀ ਟੀਮ ਹੈ ਨਾ ਟੀਮ ਟੀਮ ਨਾਲ ਪਤਾ ਹੀ ਨਹੀਂ ਲੱਗਿਆ 27 ਸਾਲ ਕਿੱਦਾਂ ਨਿਕਲ ਗਏ ਜੀ ਸਭ ਤੋਂ ਵੱਡਤ ਵਧਾਈ ਦੇ ਪਾਤਰ ਨੂੰ ਇੱਕ ਤਕਲਾਬੀ ਟੀਮ ਹੈ ਜਿਹੜੇ 27 ਸਾਲ ਤੋਂ ਉਹੀ ਟੀਮ 27 ਸਾਲ ਤੋਂ ਸੇਵਾ ਕਰ ਰਹੀ ਹੈ ਜੀ ਤੇ ਮੈਂ ਭਾਵੇਂ ਭਾਵੇਂ ਇਹ ਗੱਲ ਕਰਦੇ ਕਰਦੇ ਕਿ 27 ਸਾਲ ਦਿਨ ਰਾਤ ਮੁੰਡੇ ਸੇਵਾ ਕਰਦੇ ਨੇ ਤੇ ਅੱਜ ਤੱਕ ਜਾਗਰਨ ਦੇ ਵਿੱਚ ਮਹਾ ਮਈ ਦੇ ਅਸ਼ੀਰਵਾਦ ਨਾਲ ਕਦੀ ਕੋਈ ਦਿੱਕਤ ਕਦੀ ਕੋਈ ਟੈਨਸ਼ਨ ਆਈ ਨਹੀਂ ਜੀ ਮਹਾ ਮਈ ਨੇ ਆਪਣੇ ਆਪ ਹੀ ਸਾਰੇ ਕੰਮ ਕਰਾਤੇ ਆ ਜੀ ਸੋ ਤੇਰੇ ਜੀ ਇਸ ਵਾਰ ਬੜਾ ਵਧੀਆ ਉਪਰਾਲਾ ਕੀਤਾ ਗਿਆ ਕਹਿੰਦੇ ਕਿ ਜਦੋਂ ਵੀ ਆਪਾਂ ਨਵਰਾਤੇ ਰੱਖਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਕੰਜਕ ਪੂਜਨ ਕਰਨੀ ਹੈ ਤੇ ਕੰਜਕਾਂ ਵਾਸਤੇ ਤੇ ਛੋਟੇ ਬੱਚਿਆਂ ਵਾਸਤੇ ਕਹਿੰਦੇ ਪਰਮਾਤਮਾ ਦਾ ਰੂਪ ਹੁੰਦਾ ਛੋਟੇ ਬੱਚੇ ਉਹਨਾਂ ਵਾਸਤੇ ਬੜਾ ਵਧੀਆ ਉਪਰਾਲਾ ਕੀਤਾ ਗਿਆ ਕਿੱਦਾਂ ਮਨ ਦੇ ਵਿੱਚ ਆਇਆ ਝੂਲੇ ਲਗਾਣੇ ਨੇ ਜਾਂ ਉਹਨਾਂ ਨੂੰ ਐ ਜਿਹੜੀ ਸਰਵਿਸ ਦੇਣੀ ਹੈ ਕਿੱਦਾਂ ਮਨ ਦੇ ਵਿੱਚ ਆਇਆ ਜੀ ਤੁਹਾਡੇ ਦੋ ਤਿੰਨ ਸਾਲ ਤੋਂ ਸਾਡੇ ਇੱਕ ਮੈਂਬਰ ਨੇ ਬਿੱਲੂ ਸ਼ਰਮਾ ਜੀ ਜੀ ਮੇਰੇ ਨਾਲ ਹੀ ਖੜੇ ਨੇ ਉਹਨੂੰ 2-3 ਸਾਲ ਤੋਂ ਕਹਿੰਦੇ ਯਾਰ ਝੂਲੇ ਲਵਾ ਦੀਏ। ਉਹ ਮੈਂ ਉਹਨਾਂ ਨੂੰ ਕਹਿੰਦਾ ਛੱਡ ਯਾਰ ਬਿੱਲੂ ਛਾ ਛੱਡ ਯਾਰ ਤੇ ਇਹ ਸਾਰ ਬਿੱਲੂ ਨੇ ਕਿਹਾ ਨਹੀਂ ਤੇ ਮੈਨੂੰ ਯਾਦ ਹੀ ਮੈਂ ਕਿਹਾ ਬਿੱਲੂ ਭਾ ਜਿੰਦਾ ਯਾਰ ਝੂਲੇ ਲਵਾਤੇ ਜਾਣ ਜੀ ਤੇ ਮੈਂ ਚਲੋ ਯਾਰ ਲਵਾਈਏ ਜੀ ਇਸ ਸਾਰ ਆਪਾਂ ਛੋਟੇ-ਛੋਟੇ ਝੂਲੇ ਤੋਂ ਸਟਾਰਟ ਕੀਤਾ ਵਾ ਕਿਉਂ ਭਾਜੀ ਜੀ ਛੋਟੇ-ਛੋਟੇ ਝੂਲੇ ਨਾਲ ਸਟਾਰਟ ਕੀਤਾ ਵਾ ਤੇ ਅਗਲੇ ਸਾਲ ਜੇ ਮਾਂ ਮਾਈ ਦਾ ਅਸ਼ੀਰਵਾਦ ਰਿਆ ਤੇ ਇੱਥੇ ਵੱਡੇ ਤੋਂ ਵੱਡਾ ਝੂਲੇ ਜੋ ਨੀਤ ਤੱਕ ਦਾ ਜਾਗਰਣ ਕਰਨ ਦਾ ਸਟਾਈਲ ਆ ਉਹਦੇ ਝੂਲੇ ਵੀ ਲੈ ਕੇ ਆਵਾਂਗੇ ਜੀ ਸੋ ਫਿਰ ਅਰੇਂਜਮੈਂਟ ਦੀ ਗੱਲ ਕਰ ਲਈਏ ਬੜੇ ਪਿਆਰ ਨਾਲ ਅੱਗੇ ਵੀ ਅਰੇਂਜਮੈਂਟ ਵੀ ਬੜੇ ਵਧੀਆ ਤਰੀਕੇ ਨਾਲ ਕੀਤੇ ਜਾਂਦੇ ਨੇ ਐਸ ਵਾਰ ਫਿਰ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ ਲਾਈਟ ਦੀ ਗੱਲ ਕਰ ਲੋ ਲਾਈਟ ਤਾਂ ਆਪਾਂ ਖੁਦ ਦੇਖਦੇ ਪਿਆ ਕਿ ਲਾਈਟ ਤਾਂ ਬਹੁਤ ਖੂਬਸੂਰਤ ਜਿੱਦਾਂ ਵਿਆਹ ਵਾਲੇ ਘਰ ਵਿਆਹ ਨੂੰ ਸਜਾਇਆ ਹੁੰਦਾ ਨਾ ਇੱਥੇ ਵੀ ਮਾਤਾ ਰਾਣੀ ਦਾ ਦਰਬਾਰ ਜਿਹੜਾ ਸਜਾਇਆ ਜਾ ਰਿਹਾ ਉਹ ਪਰਸ਼ੂਰਾਮ ਚੌਂਕ ਤੋਂ ਲੈ ਕੇ ਤੇ ਉਰਲੇ ਚੌਂਕ ਤੋਂ ਲੈ ਕੇ ਇੱਥੋਂ ਤੱਕ ਦਰਬਾਰ ਤੱਕ ਜਿਹੜਾ ਬੜਾ ਵਧੀਆ ਲਾਈਟ ਦਾ ਸਿਸਟਮ ਕੀਤਾ ਜਾ ਰਿਹਾ ਕੀ ਕਹਿਣਾ ਜਾਂਦੇ ਇਹ ਮਾਮਾਈ ਦਾ ਆਸ਼ੀਰਵਾਦ ਹੈ ਜੀ ਜੀ ਕੋਈ ਕੁਝ ਨਹੀਂ ਕਰ ਸਕਦਾ ਇਹ ਮਾਮਾਈ ਕਰਵਾਉਣ ਵਾਲੀ ਹੈ ਜੀ ਤੇ ਅਸੀਂ ਤਾਂ ਸ ਇੱਕ ਵਿੱਚ ਸਾਰੀ ਟੀਮ ਜਿਹੜੀ ਹੈ ਹੀ ਲਵ ਸੀਲਾ ਬਣਦੇ ਆ ਜੀ ਜੀ ਮਾਮਾਈ ਸਾਨੂੰ ਆਸ਼ੀਰਵਾਦ ਦਿੰਦੀ ਹੈ ਜੀ ਅਸੀਂ ਨਾ ਲਾਈਟ ਜਾਂ ਪਵਨ ਇਹ ਦੇਖਣ ਜਾਂਦੇ ਆ ਜੀ ਜੀ ਸਾਡੇ ਬਹੁਤ سارے ਮੈਂਬਰ ਇਹ ਲਾਈਟ ਪਵਨ ਦੇਖਣ ਜਾਂਦੇ ਉਹ ਤੋਂ ਨਵੀਂ ਨਵੀਂ ਚੀਜ਼ ਲੈ ਕੇ ਤੇ ਨਵੀਂ ਨਵੀਂ ਚੀਜ਼ ਲਿਆ ਕੇ ਕੋਸ਼ਿਸ਼ ਕਰਦੇ ਆ ਕਿ ਸ਼ਹਿਰ ਨੂੰ ਨਵੀਂ ਚੀਜ਼ ਦਿੱਤੀ ਜਾਵੇ ਸੋ ਕੀ ਫਿਰ ਬਟਾਲਾ ਵਾਸੀਆਂ ਨੂੰ ਬਟਾਲਾ ਵਾਸੀਆਂ ਨੂੰ ਨੇ ਆਪਣੇ ਪਰਿਵਾਰ ਨੂੰ ਕਿਉਂ ਸਾਰਿਆਂ ਦਾ ਸਾਂਝਾ ਉਹਨਾਂ ਦਾ ਜਾਗਰਣ ਹੈ ਜੀ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੀਦਾ ਇੱਕ ਸਾਡੇ ਜਾਗਰਣ ਤੇ ਨਾ ਬੋਡਾਂ ਦੇ ਇੱਕ ਸ਼ੋਗਰ ਪੜਿਆ ਆਪਕਾ ਆਪਣਾ ਜਾਗਰਣ ਜੀ ਇਹ ਬਟਾਲੇ ਵਾਲਿਆਂ ਦਾ ਜਾਗਰਣ ਜੀ ਪਰ ਉਹ ਥੱਲੇ ਆਪਾਂ ਲਿਖਨੇ ਸੇਖੜੀਆ ਮੱਲਾ ਕਿਉਂਕਿ ਆਪਾਂ ਸੇਖੜੀਆ ਮੱਲੇ ਤੇ ਆਏ ਵੱਡੇ ਹੋਏ ਆ ਜੀ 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 ਆਪਣਾ ਰੂਟ ਗਰਾਊਂਡ ਨਹੀਂ ਭੁੱਲਣੀ ਚਾਹੀਦੀ ਜੀ ਇਹ ਨਿਊ ਇਟਾ ਕਲੱਬ ਦਾ ਜਾਗਰਣ ਪਹਿਲਾਂ ਸੇਖੜੀਆ ਮੱਲੇ ਦਾ ਹੁੰਦਾ ਸੀ ਅੱਜ ਸ਼ਹਿਰ ਦਾ ਵਾ ਇਹ ਇਹ ਜਾਗਰਣ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇੱਕੋ ਬੇਨਤੀ ਹੈ ਇਸ ਜਾਗਰਣ ਤੇ ਸਿਰਫ ਆਪਣਾ ਅਸ਼ੀਰਵਾਦ ਦਿਆ ਕਰੋ ਸਾਰਿਆਂ ਨੂੰ ਆ ਕੇ ਸਾਰੇ ਮੈਂਬਰਾਂ ਨੂੰ ਆ ਕੇ ਅਸ਼ੀਰਵਾਦ ਦਿਆ ਕਰੋ ਤੇ ਮਾਂ ਮਾਈਸ਼ਾ ਅਸ਼ੀਰਵਾਦ ਲਿਆ ਕਰੋ ਸੋ ਪਤਾ ਲੱਗਿਆ ਜੀ ਜਿਹੜੇ ਮਹਾ ਮਾਈ ਦੇ ਜਾਗਰਣ ਦੇ ਵਿੱਚ ਆਣਗੇ ਤੇ ਉਹਨਾਂ ਨੂੰ ਬਟਾਲਾ ਵੱਲੋਂ ਤੇ ਨਿਊ ਇਕਤਾ ਕਲੱਬ ਵੱਲੋਂ ਜਿਹੜਾ ਪਿਆਰ ਵੀ ਦਿੱਤਾ ਜਾਏਗਾ ਉਹ ਕੀ ਪਿਆਰ ਹੋਵੇ ਜਿਹੜੇ ਮਾਤਰਾਣੀ ਦੇ ਭਗਤ ਨੇ ਦੇਖ ਰਹੇ ਨੇ ਉਹਨਾਂ ਨੂੰ ਕੀ ਮੈਂ ਤਾਂ ਨਾ ਇੱਕ ਛੋਟਾ ਜਿਹਾ ਕੂਪਨ ਦਿਖਾਵਾਂਗਾ ਜੀ ਇਹ ਇੱਕ ਛੋਟਾ ਜਿਹਾ ਕੂਪਨ ਹੈ ਜੀ ਜੀ ਇਹਦਾ ਬੜਾ ਸਿੰਪਲ ਜਿਹਾ ਤਰੀਕਾ ਹੈ ਜੀ ਜੀ ਇਹਦਾ ਇੱਕ ਟੇਅਰ ਆਫ ਪੋਰਸ਼ਨ ਹੈ ਜੀ ਜੀ ਇਹ ਥੱਲੋਂ ਆਪਾਂ ਫਾੜ ਦੇਣਾ ਜੀ ਇਹਨੂੰ ਫਾੜ ਕੇ ਤੁਸੀਂ ਬਾਕਸ 'ਚ ਡਾਲ ਦੇਣਾ ਜੀ ਇਹਦੇ ਤੇ ਸੇਮ ਉੱਪਰ ਨੰਬਰ ਥੱਲੇ ਦੋ ਨੰਬਰ ਹੈ ਜੀ ਇਹਦੇ ਵਿੱਚ ਸਭ ਤੋਂ ਵਧੀਆ ਗੱਲ ਇਹ ਹੈ ਜੀ ਜਿਹੜਾ ਵੀ ਸਮਾਨ ਇੱਥੇ ਪਿੱਛੇ ਲਿਖਿਆ 3 ਈ-ਬਾਈਕ 2 LED 2 ਮੋਬਾਈਲ ਉਹ ਦੇ ਕੇ ਜਾਣਾ ਜੀ ਐਨ ਕਿ ਪਹਿਲੀ ਪਰਚੀ ਨਿਕਲ ਗਈ ਤੇ ਦੇਣਾ ਨਹੀਂ ਹੈਗਾ ਜਿਹੜੇ ਸੰਗਤ ਇੱਥੇ ਬੈਠੀ ਹੋਏਗੀ ਉਹਨਾਂ ਵਿੱਚੋਂ ਨਿਕਲਣਾ ਮੇਰੀ ਇੱਕ ਸ਼ਹਿਰਵਾਸੀ ਨੂੰ ਹੱਥ ਜੋੜ ਕੇ ਬੇਨਤੀ ਹੈ ਜਿੰਨੇ 쿠ਪਨ ਪਾਦਨ ਆ ਹਰ ਘੰਟੇ ਇੱਕ ਇੱਕ ਸਮਾਨ ਆਪਾਂ ਦੇਈ ਜਾਣਾ ਇੱਕ ਇੱਕ ਗਿਫਟ ਦੇਈ ਜਾਣਾ ਤੇ ਮੇਰੀ ਹਰ ਬੰਦੇ ਨੂੰ ਹੱਥ ਜੋੜ ਕੇ ਬੇਨਤੀ ਹੈ ਜਿਹੜਾ 쿠ਪਨ ਪਾਏ ਇੱਥੇ ਰਵੇ ਕਿ ਉਹ ਕਿ ਬੰਦੇ ਦਾ 쿠ਪਨ ਨਿਕਲੇ ਐਨਾ ਇਕੋ ਘਰ ਬੈਠਾ ਹੋਏ ਆਪਾਂ ਅਗਲੇ ਤੇ ਚੱਲ ਪਣਾ ਜੀ ਮਤਲਬ ਕਿ ਆਪਾਂ ਇਹ ਗਿਫਟ ਦੇ ਕੇ ਜਾਣੇ ਨੇ 27 ਸਾਲ ਤੋਂ ਨਿਊਇਕਤਾ ਕਲੱਬ ਨੇ ਜਿਹੜਾ ਵਾਦਾ ਕੀਤਾ ਉਹ ਪੂਰਾ ਕੀਤਾ ਵਾ ਤੇ 27ਵੇਂ ਸਾਲ ਵੀ ਉਹ ਵਾਦਾ ਪੂਰਾ ਕਰੇਗਾ ਸੋ ਐ ਮੰਨ ਦੇ ਵਿੱਚ ਕਿੱਦਾਂ ਆਇਆ ਜੀ ਲੋਕਾਂ ਨੂੰ ਇਹ ਉਪਹਾਰ ਦੇਣਾ ਹੈ ਨਿਊਇਕਤਾ ਕਲੱਬ ਨਹੀਂ ਪਟਾਲਾ ਵੱਲੋਂ ਤੁਹਾਡੀ ਸਮਰਥਨ ਟੀਮ ਵੱਲੋਂ ਐ ਕਿੱਦਾਂ ਮੰਨ ਦੇ ਵਿੱਚ ਆਇਆ ਹੈ ਐ ਅ ਅਪਾਣਾ ਪਿਛਲੇ 7-8 ਸਾਲ ਤੋਂ ਐ ਐਲਡੀ ਮੋਬਾਈਲਸ ਫੋਰਥ ਕੱਢਦੇ ਆ ਜੀ ਤੇ ਉਹ ਆਪਾਂ ਇਦਾਂ ਬੈਠੇ ਦੇ ਤੇ ਕੋਈ ਬੱਚਾ ਆਇਆ ਸਾਡੇ ਕੋਲ ਉਹ ਬੱਚਾ ਕਹਿੰਦਾ ਭਾਜੀ ਐਕਟਿਵਾ ਕੱਢ ਦਿਓ ਜੀ ਉਹ ਬੱਚੇ ਨੇ ਗੱਲ ਕੀਤੀ ਤੇ ਅਸੀਂ ਤੇ ਸਾਂਦੇ ਦੱਬਾਣਾ ਚਾਹੀਦਾ ਹੁੰਦਾ ਗੱਲ ਕੈਚ ਕਰਨ ਵਾਲਾ ਤੇ ਅਸੀਂ ਗੱਲ ਕੈਚ ਕਰ ਲਈ ਤੇ ਅਸੀਂ ਮੈਂਬਰਾਂ ਨੇ ਆਪਸ ਵਿੱਚ ਮੈਂ ਯਾਰ ਪਿਛਲੇ ਜਾਗਰਨ ਦੀ ਗੱਲ ਆ ਮੈਂ ਕਿਹਾ ਯਾਰ ਅਗਲੇ ਸਾਲ ਇੱਕ ਐਕਟਿਵਾ ਕੱਢ ਦੇਣੀ ਹੈ ਤੇ ਮੁੰਡੇ ਕਹਿੰਦੇ ਯਾਰ ਨਿਊਜਟਾ ਕਲੱਬ ਆ ਇੱਕ ਨੇ ਗੱਲ ਨਹੀਂ ਬਣੀ ਤਿੰਨ ਕੱਢੋ ਜੀ ਤੇ ਫਿਰ ਨਿਊਜਟਾ ਕਲੱਬ ਨੇ ਨਿਊਜਟਾ ਕਲੱਬ ਨੇ ਲਈ ਸ਼ਹਿਰ ਵਾਸੀਆਂ ਸੇ ਜੋੜਦੇ ਨਾਲ 3 e-bike 2 led ਤੇ 2 ਮੋਬਾਈਲ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਤੁਹਾਡਾ ਆਪਣਾ ਜਾਗਰਣ ਹੈ ਤੇ ਤੁਸੀਂ ਇੱਥੇ ਪਹੁੰਚੋ ਤੇ ਮਾਤਾ ਰਾਣੀ ਦਾ ਗੁੰਗਾਨ ਜਿਹੜਾ ਸੁਣੋ ਤੇ ਨਾਲ ਦੀ ਨਾਲ ਨਿਊ ਇੱਕ ਤਾਂ ਕਲੱਬ ਵੱਲੋਂ ਨਹੀਂ ਤੁਹਾਡਾ ਆਪਣਾ ਜਾਗਰਣ ਬਟਾਲੇ ਵੱਲੋਂ ਇੱਕ ਉਪਹਾਰ ਵੀ ਦਿੱਤਾ ਜਾਏਗਾ ਇੱਕ ਨਹੀਂ 3-4 ਉਪਹਾਰ ਦਿੱਤੇ ਜਾਣਗੇ ਜ਼ਰੂਰ ਜਾਗਰਨ ਦੇ ਵਿੱਚ ਹਾਜ਼ਰੀ ਲਗਾਓ ਤੇ ਮਾਤਾ ਰਾਣੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਪੂਨਮ ਦੀਦੀ ਤੇ ਨਾਲ ਦੀ ਨਾਲ ਤੁਹਾਡੇ ਆਪਣੇ ਮਾਸਟਰ ਸਲੀਮ ਜੀ ਵੀ ਪਹੁੰਚ ਰਹੇ ਨੇ ਤੁਹਾਡੇ ਡਿਮਾਂਡ ਦੇ ਉੱਤੇ ਬਟਾਲਾ ਦੇ ਵਿੱਚ ਪਹੁੰਚ ਰਹੇ ਨੇ ਵੱਧ ਚੜ ਕੇ ਸਹਿਯੋਗ ਦਿਓ ਤੁਹਾਡਾ ਆਪਣਾ ਜਾਗਰਣ ਹੈ ਜੇ ਲਾਈਟ ਦੀ ਗੱਲ ਕਰ ਲਈਏ ਤਾਂ ਲਾਈਟ ਵੀ ਬਹੁਤ ਵਧੀਆ ਹੈ ਤੇ ਜੇ ਲੰਗਰ ਦੀ ਗੱਲ ਕਰ ਲਈਏ ਲੰਗਰ ਵੀ ਬਹੁਤ ਵਧੀਆ ਜਿਹੜਾ ਤੇ ਬਣਿਆ ਹੋਇਆ ਤੇ ਨਾਲ ਦੀ ਨਾਲ ਬੱਚਿਆਂ ਵਾਸਤੇ ਜਿਹੜਾ ਹੈ ਨਵਾਂ ਉਬਰਾਲਾ ਕੀਤਾ ਗਿਆ ਹੈ ਚੁੰਨਿਆ ਦਾ ਸੋ ਵੀਡੀਓ ਨੂੰ ਮਤਵ ਵਾਲਾ ਸ਼ੇਅਰ ਕਰਿਓ ਕੈਮਰਾ ਪਰਸਨ ਪਵਨਾਗਰਵਾਲ ਦੇ ਨਾਲ ਲੱਕੀ ਰਾਜਪੂਤ ਮਟਾਲਾ